ਆਹੋ, ਉਹ ਡੰਗੇ।
ਆਸ਼ ਓਈ।
ਤਗੜਾ ਹੀ ਤਗੜਾ ਹੀ ਹੁਣ ਟਾਈਮ ਸਾਥੀ।
ਵਧੀਆ ਵਧੀਆ ਜਸ਼ਨ ਤੇਰਾ ਗੱਲ। ਚੱਲ ਚੱਲ ਪਾਲਾ ਚੱਲ।
ਚੱਲ ਚੱਲ, ਇਸੇ ਸਟੈਪ ਤੇ ਰਹੀ।
ਚੱਲ ਚਾਲੂ।
ਮਾਲ ਚਾਲੋ ਖਾ ਕੇ ਲਈਏ।
ਜਾਨ ਬੜੀ ਲੱਗਦੀ ਲੱਗਦੀ ਨਹੀਂ ਸਾਰੀ।
ਜਾਨ ਪਹਿਲਾਂ ਲਾ ਲੈਣੀ।
ਜਾਨ ਘਰੇ ਕੱਢ ਆਉਣੀ, ਇੱਥੇ ਜਾਨ ਕਰੂਗੀ।
ਉਹਨੇ ਭਲਵਾਨ ਕਿੱਟ ਵਿੱਚ ਕਰਨੇ।
ਮਿਰਜ਼ਾ ਭਰਤੀ ਹੋ ਗਿਆ।
ਮਿਰਜ਼ਾ ਵਾਲਾ ਦੂਸਰਾ ਬੀਬੀਆਂ ਵਾਲਾ।
ਹਾਂ, ਮਿਰਜ਼ਾ ਭਰਤੀ ਹੋ ਗਿਆ ਫਿਰੋਜ਼ਪੁਰ। ਫਿਰੋਜ਼ਪੁਰ ਉਹਦਾ ਜ਼ਿਲ੍ਹਾ ਫਿਰੋਜ਼ਪੁਰ ਹੀ। ਆਹੋ।
ਵਾਹ, ਵਾਰੀ ਪਹਿਲਾਂ ਹੋ ਗਈ।
ਮਿਰਜ਼ਾ ਭਰਤੀ ਹੋ ਗਿਆ।
ਬਹੁਤ ਵਧੀਆ ਤਾਜੀ, ਬਹੁਤ ਵਧੀਆ।
ਵਧੀਆ ਵਧੀਆ ਗੱਲ ਸੋਹਣਾ ਹੀ। ਚੱਲ ਚੱਲ।
ਚੱਲ ਕਟਣਾ ਚੱਲ, ਬਹੁਤ ਵਧੀਆ। ਚੱਲ ਕਾਸ਼ਮੀਰ ਕਾਸ਼ਮੀਰ, ਵਧੀਆ।
ਬਸ ਵਧੀਆ ਜੀ।
ਗੋਰੇ ਗੋਰੇ ਗੋਰੇ। ਚੱਲ ਜਸ਼ਨ ਚੱਲ, ਇੱਕ ਹੋਰ ਹੀ ਕੋਨੇ, ਵਧੀਆ ਹੈ। ਕਾਸ਼ ਕਾਸ਼ ਕਾਸ਼, ਚੱਲ ਵਧੀਆ ਵਧੀਆ, ਜਾਣ ਦੇ।
ਵਧੀਆ ਵਧੀਆ ਸਮੀਰ।
ਵਧੀਆ ਮੁੰਡਿਆ, ਵਧੀਆ ਵਧੀਆ, ਖਿੱਚ ਕੇ ਰੱਖ, ਵਧੀਆ ਵਧੀਆ ਵਧੀਆ।
ਬਹੁਤ ਤਗੜਾ, ਲਾਸਟ ਹੀ ਲਾਸਟ ਹੀ। ਲਾਸਟ ਲਾਸਟ, ਖੇਡਦੇ ਖੇਡਦੇ।
ਗੋਰੇ ਗੋਰੇ ਗੋਰੇ, ਵਧੀਆ ਵਧੀਆ। ਖਿੱਚ ਲੈ ਜਿੰਦਰਾ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਵਧੀਆ ਹੀ। ਚੱਲ ਭਲਵਾਨਾ, ਚੱਲ ਭਲਵਾਨਾ।
ਖੇਡਦੇ ਲਾਸਟ ਹੀ।
ਉਹ ਲਾਹਣਾ ਲਾਹਣਾ ਜ਼ੋਰ ਨਾਲ,
ਜੱਸਾ ਨਾਲ ਹੋਏ ਦੇ।
ਉਹ ਲਾਹਣਾ ਰੱਸਾ ਪਾ ਦੇਣਾ ਹੀ ਆਉਂਦਾ
ਖੇਡਦੇ ਖੇਡਦੇ ਖੇਡਦੇ, ਬੜਾ ਟਾਈਮ ਪਿਆ ਏ।
ਤੇਰੀ ਆ ਮਿੱਟਾ ਪਾਉਣ ਵਾਲੀ ਹੋ ਗਈ।
ਬੜਾ ਸੋਹਣਾ ਟਾਈਮ ਆਉਂਦਿਆ ਵੀਰ ਦਾ।
ਓਏ ਆ ਗਿਆ ਜ਼ੋਰ ਨਾਲ ਆਵੇ ਮੁੰਡਾ।
ਬਹੁਤ ਤਗੜਾ ਵੀਰ, 5:30, 5:35, 5:40, 41, 42।
ਗੋਰਿਆ, ਤੇਰਾ 2 ਘੱਟ 6।
6 7 ਅੱਗੇ ਨਿਕਲਦੇ ਜਾਓ।
ਅੱਗੇ ਚੱਲ ਜਾਓ, ਅੱਗੇ ਅੱਗੇ।
ਚਲੋ ਚਲੋ। ਖਿੱਚ ਓਏ। 6 14 6 18।
ਉਹ ਲਿਆ ਲਿਆ ਰਵੀ ਨੂੰ ਲਿਆ ਕੇ।
6 23। ਖਿੱਚੋ ਖਿੱਚੋ।
ਮਨਜੋਤ ਖਿੱਚ ਦੇ।
ਚਲੋ ਚਲੋ ਚਲੋ। 6 33 6 33 6 35 6 38। ਖਿੱਚੋ ਖਿੱਚੋ। 6 45।
ਉਹ ਚੱਲ ਲੱਗ ਲਿਆ।
ਖਿੱਚੋ ਗਏ। ਚਲੋ ਚਲੋ। ਖਿੱਚੋ ਖਿੱਚੋ।
ਚੱਲ ਗੱਲ ਐ ਮਨ ਤੋਂ ਹੋਈ ਤੇਰੀ।
6 58 ਪੂਰਾ 7।
ਵੱਜ ਗਏ ਦੌਕਾ। ਜੱਸਾਂ ਦਾ ਟਾਈਮ ਨਹੀਂ ਚੇਂਜ ਹੋਇਆ ਤੇਰਾ ਜੀ। ਸਾਰਾ ਟਾਈਮ ਵੀ ਖੁੱਲ ਨਹੀਂ ਭਾਈ, ਕੱਖਿਆ ਵੀ ਖੁੱਲ ਨਹੀਂ ਜਾਂਦਾ।
ਆ ਜਾਓ ਭਰਾ, ਆ ਜਾਓ ਤੁਸੀਂ ਵੀ। ਲਾ ਦੇ।
ਕਹਿੰਦੇ ਕਹਿੰਦੇ
ਜ਼ੋਰ ਲਾ ਲਓ ਯਾਰ, ਮਾਂ ਨਾ ਘਰੇ।